ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜਿਹੜੇ ਵੀ ਆਪਣੇ ਚੈਨਲ ਤੇ ਨਵੇਂ ਆਏ ਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਗੱਲ ਕਰਾਂਗੇ ਕਿ ਸਿੱਖ ਨੂੰ ਸ਼ਰਾਬ ਪੀਣੀ ਚਾਹੀਦੀ ਹੈ ਜਾਂ ਨਹੀਂ ਪੀਣੀ ਚਾਹੀਦੀ, ਕਿਉਂਕਿ ਇਹ ਸਿੱਖ ਕੌਮ ਵਿੱਚ ਬਹੁਤ ਵੱਡੀ ਦੁਵਿਧਾ ਹੈ। ਉਹ ਆਪਾਂ ਗੱਲ ਕਰਦੇ ਹਾਂ ਤੇ ਆਪਣੀ ਵੀਡੀਓ ਨੂੰ ਇੱਕ ਸਿੱਖ, ਸੱਚੇ ਸਿੱਖ ਹੋਣ ਦੇ ਨਾਂ ਤੇ ਸਾਰੇ ਜ਼ਰੂਰ ਸ਼ੇਅਰ ਕਰ ਦਿਆ ਜੇ। ਤੇ ਇਹ ਗੱਲ ਆ, ਜਦੋਂ ਗੁਰੂ ਨਾਨਕ ਦੇਵ ਜੀ ਨੂੰ ਬਾਬਰ ਨੇ ਕੈਦ ਕੀਤਾ ਸੀ ਨਾ, ਤੇ ਗੁਰੂ ਨਾਨਕ ਦੇਵ ਜੀ ਨੂੰ ਬਾਬਰ ਨੇ ਕਿਹਾ ਕਿ ਤੁਸੀਂ ਚੱਕੀ ਪੀਸਣੀ ਆ ਜਾਂ ਕਹਿ ਦਈਏ ਉਹ ਤੁਹਾਡੀ ਜਿਹੜੀ ਸਜ਼ਾ ਹੈ ਉਹ ਆ। ਤੇ ਗੁਰੂ ਨਾਨਕ ਦੇਵ ਜੀ ਨੂੰ ਬਾਬਰ ਨੇ ਕਿਹਾ ਕਿ ਤੁਸੀਂ ਮੱਧ ਦਾ ਸੇਵਨ ਕਰ ਲਓ। ਮੱਧ ਯਾਨੀ ਕਿ ਸ਼ਰਾਬ ਨੂੰ ਕਹਿੰਦੇ ਸੀਗੇ ਕਿ ਤੁਸੀਂ ਮੱਧ ਦਾ ਸੇਵਨ ਕਰ ਲਓ ਤਾਂ ਕਿ ਜਿਹੜੇ ਚੱਕੀ, ਜਿਹੜੇ ਸਾਡੇ ਮੇਰੇ ਅੱਗੇ ਵੀ ਕੈਦੀ ਉਹ ਮੱਧ ਪੀ ਕੇ ਜਿਹੜੇ ਚੱਕੀ ਪੀਂਦੇ ਨੇ, ਤੁਸੀਂ ਥੱਕ ਜਾਓਗੇ। ਗੁਰੂ ਜੀ ਨੇ ਕਿਹਾ ਕਿ ਜਿਹੜਾ ਮੱਧ ਦਾ ਸੇਵਨ ਹੈ, ਇਹ ਕੀਤਾ ਕਿੰਨਾ ਚਿਰ ਨਸ਼ਾ ਰਹੇਗਾ? ਤੇ ਬਾਬਰ ਨੇ ਕਿਹਾ ਤੁਸੀਂ ਹੋਰ ਲੈ ਲਿਆ ਜੇ ਤੁਹਾਨੂੰ ਕੋਈ ਨਾ ਹੈ। ਤੇ ਗੁਰੂ ਜੀ ਨੇ ਕਿਹਾ ਮੈਨੂੰ ਉਹ ਕੋਈ ਚੀਜ਼ ਦੇ ਜਿਹਦਾ ਨਸ਼ਾ ਦਿਨ ਪਰ ਰਾਤ ਰਵੇ। ਤਾਂ ਬਾਬਰ ਨੇ ਸੋਚ ਕੇ ਕਿਹਾ ਕਿ ਨਾ ਕਰ ਦਿੱਤੀ। ਤਾਂ ਗੁਰੂ ਜੀ ਨੇ ਬਾਬਰ ਨੂੰ ਕਿਹਾ ਕਿ ਤੂੰ ਇੱਕ ਸ਼ਰਾਬ ਦਾ ਜਾਂ ਮੱਧ ਦਾ ਨਸ਼ਾ ਕਰਦਾ ਹੈ, ਇਹ ਇੱਕ ਘੜੀ ਪਲ ਦਾ ਨਸ਼ਾ ਹੁੰਦਾ ਹੈ, ਜੇ ਨਸ਼ਾ ਕਰਨਾ ਤਾਂ ਪਰਮਾਤਮਾ ਦੇ ਨਾਂ ਦਾ ਕਰੋ। ਤੇ ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਤੁਸੀਂ ਰਬਾਬ ਵਜਾਉਣੀ ਸ਼ੁਰੂ ਕਰੋ। ਤਾਂ ਭਾਈ ਮਰਦਾਨਾ ਜੀ ਨੇ ਰਬਾਬ ਵਜਾਉਣੀ ਸ਼ੁਰੂ ਕੀਤੀ ਤਾਂ ਗੁਰੂ ਜੀ ਨੇ ਆਪਣਾ ਜੋ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਤਾਂ ਚੱਕੀਆਂ ਸਾਰੀਆਂ ਜਿੰਨੀਆਂ ਵੀ ਬਾਬਰ ਦੇ ਦਰਬਾਰ ਵਿੱਚ ਚੱਕੀਆਂ ਲੱਗੀਆਂ ਹੋਈਆਂ ਸੀ, ਸਾਰੀਆਂ ਆਪਣੇ ਆਪ ਹੀ ਚੱਲਣ ਲੱਗ ਪਈਆਂ। ਤੇ ਇਹ ਕੌਤਕ ਦੇਖ ਕੇ ਬਾਬਰ ਗੁਰੂ ਜੀ ਦੇ ਚਰਨੀਂ ਡਿੱਗ ਪਿਆ ਤੇ ਗੁਰੂ ਜੀ ਤੋਂ ਮਾਫੀਆਂ ਮੰਗਣ ਲੱਗ ਪਿਆ। ਗੁਰੂ ਜੀ ਨੇ ਬਾਬਰ ਨੂੰ ਕਿਹਾ ਕਿ ਬਾਬਰ, ਜੇ ਨਸ਼ਾ ਕਰਨਾ ਤਾਂ ਪਰਮਾਤਮਾ ਦੇ ਨਾਮ ਦਾ ਜਾਂ ਪਰਮੇਸ਼ਰ ਦਾ ਕਰੋ, ਜਿਹੜਾ ਕਿ ਸਾਰੀ ਜ਼ਿੰਦਗੀ ਤੇ ਮਰਨ ਤੋਂ ਬਾਅਦ ਵੀ ਤੁਹਾਡੇ ਨਾਲ ਜਾਂਦਾ ਹੈ। ਤੇ ਬਾਬਰ ਨੇ ਇਸ ਗੱਲ ਤੋਂ ਤੋਬਾ ਕੀਤੀ ਅਤੇ ਆਪ ਦੇ ਦਰਬਾਰ ਦੇ ਵਿੱਚ ਇਹ ਹੁਕਮ ਕੀਤਾ ਕਿ ਕੋਈ ਵੀ ਅੱਜ ਤੋਂ ਬਾਅਦ ਦਰਬਾਰ ਦੇ ਵਿੱਚ ਮੱਧ ਦਾ ਸੇਵਨ ਜਾਂ ਮੇਰੀ ਜਿਹੜੀ ਪਰਜਾ ਜਾਂ ਜਿਹੜੇ ਲੋਕ ਹੈ ਮੱਧ ਦਾ ਸੇਵਨ ਨਹੀਂ ਕਰਨਗੇ, ਯਾਨੀ ਕਿ ਸ਼ਰਾਬ ਦੇ ਸੇ ਜਿਹੜਾ ਸੇਵਨ ਨਹੀਂ ਕਰਨਗੇ। ਵੇਖੋ, ਜਿਹੜੇ ਬਾਬਰ ਨੂੰ ਗੁਰੂ ਜੀ ਨੇ ਕਿਹਾ ਵੀ ਤੂੰ ਮੱਧ ਦਾ ਸੇਵਨ ਨਹੀਂ ਕਰਨਾ, ਉਹ ਇਤਿਹਾਸਕਾਰ ਇਹ ਕਹਿੰਦੇ ਨੇ ਕਿ ਜਿਹੜੇ ਇਹ ਬਾਬਰ ਦੇ ਹੁਕਮ ਤੋਂ ਬਾਅਦ ਜਿਹੜੇ ਮੁਸਲਮਾਨ ਆ ਉਹ ਸ਼ਰਾਬ ਪੀਣੀ ਛੱਡ ਗਏ ਜਾਂ ਅੱਜ ਤੱਕ ਵੀ ਉਹ ਸ਼ਰਾਬ ਨਹੀਂ ਪੀਂਦੇ। ਪਰ ਜਿਹੜੇ ਗੁਰੂ ਨੇ ਬਾਬਰ ਨੂੰ ਸਮਝਾਇਆ, ਉਹਦੇ ਸਿੱਖ ਅੱਜ ਕੱਲ੍ਹ ਸ਼ਰਾਬ ਦੇ ਪਿੱਛੇ ਵਿਕ ਜਾਂਦੇ ਆ ਜਾਂ ਕਹਿ ਦਈਏ ਵੋਟਾਂ ਪਾ ਦਿੰਦੇ ਜਾਂ ਕਹੀਏ ਸ਼ਰਾਬ ਪਿੱਛੇ ਡੁੱਲ ਜਾਂਦੇ ਆ। ਜੇ ਕੋਈ ਸ਼ਰਾਬ ਨਹੀਂ ਪੀਂਦਾ, ਉਹਨੂੰ ਧੱਕੇ ਨਾਲ ਪਿਆਉਣ ਦੀ ਕੋਸ਼ਿਸ਼ ਕਰਦੇ ਆ। ਇਹ ਇਹ ਸਾਡੇ ਸਿੱਖਾਂ ਦਾ ਕਿਰਦਾਰ ਏ। ਵੇਖੋ ਕਿੱਡਾ ਕਿਰਦਾਰ ਮਾੜਾ ਹੋ ਚੁੱਕਾ ਸਾਡੇ ਸਿੱਖਾਂ ਦਾ। ਜਿਹੜੇ ਬਾਬਰ ਨੇ ਗੁਰੂ ਤੋਂ ਸਿੱਖਿਆ ਲਈ, ਉਹਨਾਂ ਦੇ ਜਿਹੜੇ ਅੱਜ ਜਿਹੜੇ ਕਹਿ ਦਈਏ ਮੁਸਲਮਾਨ ਭਾਈਚਾਰਾ ਅੱਜ ਤੱਕ ਨਹੀਂ ਸ਼ਰਾਬ ਪੀਣ ਡਿਆ, ਤੇ ਜਿਹੜੇ ਗੁਰੂ ਨੇ ਸਮਝਾਇਆ ਉਸ ਗੁਰੂ ਦੇ ਸਿੱਖ ਅੱਜ ਸ਼ਰਾਬ ਪਿੱਛੇ ਡੁੱਲੇ ਫਿਰਦੇ ਨੇ। ਇਸੇ ਤਰ੍ਹਾਂ ਆਪਾਂ ਅੱਗੇ ਚੱਲੀਏ ਕਿ ਇੱਕ ਬਾਬਾ ਅ- ਅਤਰ ਸਿੰਘ ਜੀ ਮਸਤੂਆਣਾ ਸਾਹਿਬ ਜੀ ਕਥਾ ਕਰ ਰਹੇ ਸੀ। ਉਹ ਕਹਿੰਦੇ ਸੀ ਕਿ ਮੈਂ ਜਾ ਰਿਹਾ ਸੀ ਆਪਦੇ ਰਸਤੇ ਤੇ, ਰਸਤੇ ਦੇ ਵਿੱਚ ਨਾ ਕਈ ਜ਼ਿਮੀਂਦਾਰ ਭਰਾ ਮੋਟਰ ਤੇ ਬੈਠੇ ਸ਼ਰਾਬ ਕੱਢ ਰਹੇ ਸੀ ਤੇ ਉਹਨਾਂ ਨੇ ਮੈਨੂੰ ਮਜ਼ਾਕ ਦੇ ਵਿੱਚ ਕਿਹਾ, ਕਹਿੰਦੇ ਬਾਬਾ ਜੀ ਆ ਜਾਓ, ਤੁਸੀਂ ਵੀ ਪੀ ਲਓ। ਤੇ ਬਾਬਾ ਜੀ ਕਹਿ ਰਹੇ ਸੀ ਆਪਦੀ ਕਥਾ ਦੇ ਵਿੱਚ, ਮੈਂ ਸੁਣ ਰਿਹਾ ਸੀ, ਕਹਿੰਦੇ ਸੀ ਕਿ ਮੈਂ ਉਹਨਾਂ ਨੂੰ ਜਵਾਬ ਦਿੱਤਾ ਕਿ ਚਲੋ ਭਾਈ ਤੁਸੀਂ ਕਹਿੰਦੇ ਤੇ ਛਕ ਲੈਂਦੇ ਆ, ਪਾ ਦਿਓ ਕਿਸੇ ਕੌਲੇ ਜਾਂ ਬਾਟੇ ਦੇ ਵਿੱਚ। ਕਹਿੰਦਾ ਉਹਨਾਂ ਨੇ ਬਾਟੇ ਜਾਂ ਕੌਲੇ ਦੇ ਵਿੱਚ ਨਾ ਉਹ ਸ਼ਰਾਬ ਜਿਹੜੀ ਕੱਢਦੇ ਪਏ ਸੀ ਉਹ ਪਾਤੀ। ਉੱਥੇ ਦੋ ਤਿੰਨ ਕੁੱਤੇ ਬੈਠੇ ਸੀ ਉਹਨਾਂ ਦੀ ਮੋਟਰ ਤੇ, ਤੇ ਕਹਿੰਦਾ ਮੈਂ ਚੁੱਕ ਕੇ ਸ਼ਰਾਬ, ਬਾਬਾ ਜੀ ਕਹਿੰਦੇ ਵੀ ਮੋਟਰ ਕੁੱਤਿਆਂ ਦੇ ਅੱਗੇ ਰੱਖ ਦਿੱਤੀ ਤੇ ਕੁੱਤਿਆਂ ਨੇ ਸ਼ਰਾਬ ਵੱਲ ਵੇਖਿਆ ਵੀ ਨਹੀਂ, ਨਾ ਸ਼ਰਾਬ ਪੀਤੀ। ਤੇ ਮੈਂ ਉਹਨਾਂ ਨੂੰ ਸਮਝਾਇਆ, ਕਮਲਿਓ ਜਿਹੜੀ ਚੀਜ਼ ਨੂੰ ਕੁੱਤੇ ਨਹੀਂ ਪੀਂਦੇ, ਜਾਨਵਰ ਨੂੰ ਪਤਾ ਇਹ ਚੀਜ਼ ਮਾੜੀ ਆ, ਤੇ ਤੁਸੀਂ ਬੰਦੇ ਜਾਂ ਇਨਸਾ ਇਨਸਾਨ ਹੋ ਕੇ ਵੀ ਇਹ ਚੀਜ਼ ਪੀਤੀ ਜਾਂਦੇ ਜੇ, ਤੇ ਤੁਹਾਨੂੰ ਕੋਈ ਸ਼ਰਮ ਚਾਹੀਦੀ ਆ। ਉਸ ਤੋਂ ਬਾਅਦ ਉਹਨਾਂ ਨੇ ਬਾਬਾ ਜੀ ਬਾਬਾ ਜੀ ਤੋਂ ਮਾਫੀ ਮੰਗੀ ਤੇ ਉਹ ਜਿਹੜੀ ਸ਼ਰਾਬ ਸੀ ਜਿਹੜੀ ਕੱਢਦੇ ਪਏ ਉਹ ਡੋਲੀ, ਤੇ ਸੱਚੇ ਜਿਹੜੇ ਅੰਮ੍ਰਿਤ ਛਕ ਕੇ ਸੱਚਾ ਸਿੱਖ ਬਣ ਗਏ। ਇਸ ਕਰਕੇ ਵਾਹਿਗੁਰੂ ਜੀ, ਇਸ ਕਰਕੇ ਬਹੁਤ ਇਤਿਹਾਸ ਆ ਆਪਣਾ ਲੰਮਾ ਚੌੜਾ, ਇਸ ਵੀਡੀਓ ਦੇ ਵਿੱਚ ਨਹੀਂ ਪੇਸ਼ ਕਰ ਸਕਦੇ।